ਦੇਖੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਪਾਪੀ ਤੂੰ ਬਖਸ਼ਣਹਾਰ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੈ, ਹਮ ਪਾਪੀ ਵੱਡ ਗੁਨਾਹਗਾਰ। ਹਰ ਸਿੱਖ ਅਰਦਾਸ ਕਰਦਾ ਹੈ, ਜੇ ਕਿਤੇ ਵੀ ਜ਼ਿੰਦਗੀ ਵਿੱਚ ਗੁਨਾਹ ਹੋ ਜੇ ਜਾਂ ਗਲਤੀ ਹੋ ਜੇ ਤੇ ਬਖਸ਼ਿੰਦ ਪਿਤਾ ਜਾ ਕੇ ਸ਼੍ਰੀ ਅਕਾਲ ਤਖਤ ਤੇ ਜਦੋਂ ਸਿੱਖ ਹਾਜ਼ਰ ਹੁੰਦਾ ਹੈ ਤੇ ਉਹਨੂੰ ਬਖਸ਼ਦਾ ਹੈ। ਕਿਉਂਕਿ ਜੇ ਗੁਰ ਝਿੜਕੇ ਤਾਂ ਮੀਠਾ ਲੱਗੈ, ਜੇ ਬਖਸ਼ ਤਾਂ ਗੁਰ ਵਡਿਆਈ, ਜੇ ਉਹ ਬਖਸ਼ ਲਵੇ ਤਾਂ ਉਹਦੀ ਵਡਿਆਈ ਹੈ। ਅੱਜ ਇਸ ਗੱਲ ਦੀ ਤਾਂ ਤਸੱਲੀ ਹੈ ਕਿ ਸਿੱਖਾਂ ਦਾ ਉਹ ਮਹਾਨ ਦਰਬਾਰ, ਉਹ ਮਹਾਨ ਤਖਤ ਦੁਨੀਆ ਵਿੱਚ ਫਿਰ ਇਤਿਹਾਸ ਜਿਹੜਾ ਉਹਦਾ ਦੁਹਰਾਇਆ ਗਿਆ ਤੇ ਜਿਹੜੇ ਜਿਹੜੇ ਕਿਸੇ ਕਾਰਨਾਂ ਕਰਕੇ ਦੋਸ਼ੀ ਸਨ, ਕਿਸੇ ਕੰਮਾਂ ਕਰਕੇ ਦੋਸ਼ੀ ਸਨ, ਉਹਨਾਂ ਨੂੰ ਤਨਖਾਹ ਲਾਈ ਗਈ। ਤੇ ਅੱਜ ਇੱਕ ਗੱਲ ਸੁਣ ਕੇ ਦੁੱਖ ਵੀ ਹੋਇਆ ਕਿ ਲੋਕਾਂ ਦੇ ਵਿੱਚ ਅਜੇ ਵੀ ਦੋਖੀ ਲੋਕ ਜਿਹੜੇ ਹੈ, ਗੁਰੂ ਬਖਸ਼ਦਾ ਹੈ, ਗੁਰੂ ਤਨਖਾਹ ਲਾਉਂਦਾ ਹੈ, ਗੁਰੂ ਸਾਨੂੰ ਸੇਵਾ ਲਾਉਂਦਾ ਹੈ, ਉਹ ਮਨੁੱਖ ਕਰਦਾ ਹੈ। ਲੇਕਿਨ ਅੱਜ ਕਿਸੇ ਦੋਖੀ ਨੇ ਗੋਲੀ ਚਲਾਈ ਹੈ, ਜਿਹੜੀ ਕਿ ਬਹੁਤ ਨਿੰਦਣਯੋਗ ਹੈ, ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ, ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ, ਜਿਨ੍ਹਾਂ ਨੇ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ। ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ। ਮੈਂ ਸਮਝਦੀ ਹਾਂ ਸੇਵਾਦਾਰ ਦਾ ਵੀ ਧੰਨਵਾਦ ਹੈ, ਜੇ ਸੇਵਾਦਾਰ ਨੇ ਜਲਦੀ ਨਾਲ ਬਾਂਹ ਫੜ ਲਈ, ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ, ਬਚਾਅ ਹੋ ਗਿਆ, ਵਾਲ ਵਾਲ ਬਚ ਗਏ। ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਤੇ ਸਿਰਫ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦੁਹਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ, ਸ਼ਾਂਤੀ ਮੰਗਦੇ ਹੋ, ਆਪਣੀਆਂ ਤਕਲੀਫਾਂ ਹੱਲ ਕਰਦੇ ਹੋ, ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਅ, ਦੇਣਦਾਰ ਹੋਵੇਗਾ। ਸੋ ਮੈਂ ਇਸ ਦੀ ਜਿੰਨੀ ਵੀ ਅ, ਕਰੜੇ ਸ਼ਬਦਾਂ ਵਿੱਚ ਨਿੰਦਾ ਕਰ ਸਕਦੀ ਹਾਂ, ਨਿੰਦਾ ਕਰਦੀ ਹਾਂ ਤੇ ਇਸ ਗੱਲ ਦਾ ਮੈਂ ਜ਼ਰੂਰ ਕਵਾਂਗੀ ਕਿ ਇਹਨੂੰ ਅ, ਪੂਰੀ ਜਾਣਕਾਰੀ ਲਈ ਜਾਵੇ, ਪੂਰਾ ਇਨਵੈਸਟੀਗੇਟ ਕੀਤਾ ਜਾਵੇ ਕਿ ਇਹ ਘਟਨਾ ਕਿਉਂ ਵਾਪਰੀ ਹੈ ਤੇ ਕਿਸ ਬੰ- ਕਿਸ ਵਿਅਕਤੀ ਨੇ ਤੇ ਕਿਉਂ ਚਲਾਈ ਹੈ ਤੇ ਉਹਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।